ਗੁਰੂ ਰਾਮਦਾਸ ਸਾਹਿਬ ਜੀ ਦਾ ਉਹ ਉੱਚਾ ਸੁੱਚਾ ਦਰ ਘਰ ਮੱਥਾ ਟੇਕਣ ਵਾਸਤੇ ਬਣਿਆ ਹੈ, ਨਾ ਕਿ ਮੱਥਾ ਲਾਉਣ ਵਾਸਤੇ ਬਣਿਆ ਹੈ। ਗੁਰੂ ਰਾਮਦਾਸ ਸਾਹਿਬ ਜੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਦੋ ਤਰ੍ਹਾਂ ਦੇ ਲੋਕ ਸ਼ੁਰੂ ਤੋਂ ਆਉਂਦੇ ਰਹੇ। ਇੱਕ ਉਹ ਲੋਕ ਆਏ ਜਿਨ੍ਹਾਂ ਨੇ ਮੱਥਾ ਟੇਕਿਆ, ਤੇ ਜਿਨ੍ਹਾਂ ਨੇ ਮੱਥਾ ਟੇਕਿਆ ਗੁਰੂ ਰਾਮਦਾਸ ਨੇ ਉਹਨਾਂ ਦੀਆਂ ਕੁਲਾਂ ਤਾਰ ਦਿੱਤੀਆਂ। ਤੇ ਇਹ ਬਚਨ ਦਾਸ ਨੇ ਪੜ੍ਹਿਆ ਵੀ ਦਸਾਂ ਹੀ ਪਾਤਸ਼ਾਹੀਆਂ ਦੇ ਵਿੱਚੋਂ ਸਾਰਿਆਂ ਤੋਂ ਜ਼ਿਆਦਾ ਕੋਮਲ ਹਿਰਦਾ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀਆਂ ਦਾ ਹੈ। ਗੁਰੂ ਰਾਮਦਾਸ ਮਹਾਰਾਜ ਜਿਤਨਾ ਸਮਾਂ ਸਰੀਰ ਕਰਕੇ ਇਸ ਮਾਤ ਲੋਕ ਜਗਤ ਦੁਨੀਆ ਵਿੱਚ ਰਹੇ, ਸੰਗਤ ਜੀ ਕੋਈ ਦੁਖੀਆ ਦਰਦਵੰਦ, ਕੋਈ ਰੋਗੀ, ਕੋਈ ਸੋਗੀ, ਕੋਈ ਭੋਗੀ ਨੇ ਆ ਕੇ ਆਪਣਾ ਦੁੱਖ ਦਰਦ ਪੀੜਾ ਦੱਸੀ, ਗੁਰੂ ਰਾਮਦਾਸ ਬਰਦਾਸ਼ਤ ਹੀ ਨਹੀਂ ਸੀ ਕਰ ਸਕਦੇ, ਕਿਸੇ ਦਾ ਦੁੱਖ ਰੋਗ ਝੱਲ ਹੀ ਨਹੀਂ ਸੀ ਸਕਦੇ। ਤੇ ਇਸ ਕਰਕੇ ਉਸ ਰੋਗੀ ਸੋਗੀ ਦੋਖੀ ਦਾ ਦੁਖੀਏ ਦਾ ਦੁੱਖ ਦੂਰ ਕਰਕੇ ਤੋਰਦੇ ਸੀ ਮਹਾਰਾਜ। ਇੰਨਾ ਹਿਰਦਾ ਕੋਮਲ, ਕਿਸੇ ਦਾ ਦੁੱਖ ਮਹਾਰਾਜ ਝੱਲ ਹੀ ਨਹੀਂ ਸੀ ਸਕਦੇ। ਤੇ ਅੱਜ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਿਤੇ ਗਏ ਥੋੜ੍ਹੀ ਆ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ। ਉਹ ਸੋਢੀ ਸੱਚਾ ਪਾਤਸ਼ਾਹ ਅੱਜ ਵੀ ਅੰਮ੍ਰਿਤਸਰ ਵਿੱਚ ਬੈਠਾ ਜੋਤ ਜਗਾਈ ਹੈ। ਤੇ ਗੁਰਮੁਖੋ ਅੱਜ ਵੀ ਜੇ ਕੋਈ ਦੁਖੀਆ ਦਰਦਵੰਦ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਨਿਮਰਤਾ ਨਿਰਮਾਣਤਾ ਪਿਆਰ ਨਾਲ ਜਾਂਦਾ, ਮਹਾਰਾਜ ਉਹਦੇ ਦੁੱਖ ਰੋਗ ਕੱਟ ਦਿੰਦੇ ਆ। ਗੁਰੂ ਰਾਮਦਾਸ ਸਾਹਿਬ ਜੀ ਦਾ ਉਹ ਉੱਚਾ ਸੁੱਚਾ ਦਰ ਘਰ ਮੱਥਾ ਟੇਕਣ ਵਾਸਤੇ ਬਣਿਆ ਹੈ, ਨਾ ਕਿ ਮੱਥਾ ਲਾਉਣ ਵਾਸਤੇ ਬਣਿਆ ਹੈ। ਗੁਰੂ ਰਾਮਦਾਸ ਸਾਹਿਬ ਜੀ ਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਦੋ ਤਰ੍ਹਾਂ ਦੇ ਲੋਕ ਸ਼ੁਰੂ ਤੋਂ ਆਉਂਦੇ ਰਹੇ। ਇੱਕ ਉਹ ਲੋਕ ਆਏ ਜਿਨ੍ਹਾਂ ਨੇ ਮੱਥਾ ਟੇਕਿਆ, ਤੇ ਜਿਨ੍ਹਾਂ ਨੇ ਮੱਥਾ ਟੇਕਿਆ ਗੁਰੂ ਰਾਮਦਾਸ ਨੇ ਉਹਨਾਂ ਦੀਆਂ ਕੁਲਾਂ ਤਾਰ ਦਿੱਤੀਆਂ। ਤੇ ਇੱਕ ਉਹ ਵੀ ਲੋਕ ਨਾਲ ਨਾਲ ਹੀ ਤੁਰੇ ਆਉਂਦੇ ਜਿਨ੍ਹਾਂ ਨੇ ਸਮੇਂ-ਸਮੇਂ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਮੱਥਾ ਲਾਇਆ, ਤੇ ਜਿਨ੍ਹਾਂ ਨੇ ਮੱਥਾ ਲਾਇਆ ਉਹਨਾਂ ਦੇ ਨਾਮੋ ਨਿਸ਼ਾਨ ਮਿਟ ਗਏ। ਸੋ ਯਤਨ ਕਰੀਏ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ ਦਰਸ਼ਨਾਂ ਨੂੰ ਜਾਈਏ, ਮੱਥਾ ਟੇਕਣ ਵਾਸਤੇ ਜਾਈਏ, ਨਾ ਕਿ ਮੱਥਾ ਲਾਉਣ ਵਾਸਤੇ ਜਾਈਏ। ਮੱਥਾ ਟੇਕਣ ਦੀ ਇੱਕ ਮਰਿਆਦਾ ਹੈ, ਉਸ ਮਰਿਆਦਾ ਵਿੱਚ ਰਹਿ ਕੇ ਮੱਥਾ ਟੇਕਣਾ ਚਾਹੀਦਾ ਹੈ। ਦਾਸ ਨੇ ਬੜੀਆਂ ਪੋਥੀਆਂ, ਬੜੇ ਗ੍ਰੰਥ ਪੜ੍ਹੇ ਆ, ਵੀ ਪਰਮੇਸ਼ਵਰ ਨੂੰ, ਸਤਿਗੁਰੂ ਨੂੰ, ਕਿਸੇ ਦੇਵੀ ਦੇਵਤੇ ਨੂੰ ਕਿਵੇਂ ਬੰਦਨਾ ਕਰਨੀ ਹੈ, ਕਿਵੇਂ ਮੱਥਾ ਟੇਕਣਾ ਹੈ। ਇਹ ਤੇ ਕਿ ਇਹ ਇੱਕ ਤੇ ਆਮ ਜਿਵੇਂ ਆਪਾਂ ਝੁਕ ਕਰਕੇ ਆਪਣੇ ਹੱਥ ਜ਼ਮੀਨ ਤੇ ਲਾ ਕੇ ਆਪਣਾ ਸਿਰ ਨਵਾਉਂਦੇ ਹਾਂ, ਇੱਕ ਤੇ ਇਹ ਮੱਥਾ ਟੇਕਣ ਦੀ ਪ੍ਰਕਿਰਿਆ ਜੋ ਜ਼ਿਆਦਾ ਕੀਤੀ ਜਾਂਦੀ ਹੈ, ਇੱਕ ਇਹ ਮਰਿਆਦਾ। ਇੱਕ ਫਿਰ ਜ਼ਿਕਰ ਆਉਂਦਾ ਹੈ ਡੰਡੌਤ ਬੰਦਨਾ ਦਾ, ਇੱਕ ਜ਼ਿਕਰ ਆਉਂਦਾ ਹੈ ਅਸ਼ਟਾਂਗ ਬੰਦਨਾ ਦਾ। ਤੇ ਇਹ ਜਿਹੜੀ ਬੰਦਨਾ ਹੈ ਜਿਤਨੀ ਵਾਰ ਵੀ ਕੋਈ ਕਰਨੀ ਚਾਹਵੇ ਕਰ ਸਕਦਾ ਹੈ। ਡੰਡੌਤ ਬੰਦਨਾ ਕਰ, ਅਸ਼ਟਾਂਗ ਬੰਦਨਾ ਕਰ, ਬਾਰ ਬਾਰ ਕਰ ਬੰਦਨਾ ਹਰ ਬੰਦਨਾ ਗੁਣ ਗਾਵ ਹੋ ਗੋਪਾਲ ਰਾਏ। ਡੰਡੌਤ ਬੰਦਨ ਅਨਕ ਬਾਰ ਸਰਬ ਕਲਾ ਸਮਰੱਥ। ਪਰ ਲੱਤਾਂ ਤਾਂ ਅਸਮਾਨ ਵੱਲ ਚੁੱਕ ਕੇ ਮੱਥਾ ਟੇਕਣਾ, ਇਹ ਤੇ ਮੈਂ ਕਿਤੇ ਨਹੀਂ ਪੜ੍ਹਿਆ ਜੀ, ਕਿਤੇ ਨਹੀਂ ਪੜ੍ਹਿਆ ਵੀ ਲੱਤਾਂ ਅਸਮਾਨ ਵੱਲ ਤਾਂਹ ਨੂੰ ਕਰਕੇ ਤੇ ਮੱਥਾ ਟੇਕੋ ਤੇ ਫਿਰ ਕਹੋ ਵੀ ਅਸੀਂ ਤੇ ਸੀਸ ਆਸਣ ਕਰਕੇ ਮੱਥਾ ਟੇਕਿਆ ਹੈ। ਸੋ ਮੈਂ ਬੇਨਤੀ ਇਹ ਤਾਂ ਕੀਤੀ ਵੀ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਜੈਸੀ ਭਾਵਨਾ ਬਣਾ ਕੇ ਆਵਾਂਗੇ ਤੈਸਾ ਫਲ ਜ਼ਰੂਰ ਮਿਲੇਗਾ। ਗੁਰੂ ਰਾਮਦਾਸ ਸਾਹਿਬ ਜੀ ਦਾ ਘਰ ਦਰਪਣ ਨਿਆਈਂ, ਸ਼ੀਸ਼ੇ ਨਿਆਈਂ ਹੈ। ਜਿਵੇਂ ਸ਼ੀਸ਼ੇ ਵਿੱਚ ਜਿਵੇਂ ਦਾ ਕੋਈ ਮੂੰਹ ਬਣਾਵੇ ਤੇ ਸ਼ੀਸ਼ਾ ਉਵੇਂ ਜਿਹਾ ਹੀ ਉਹਦਾ ਅਕਸ ਜਿਹੜਾ ਵਿਖਾ ਦਿੰਦਾ ਹੈ। ਤੋ ਜੇ ਕੋਈ ਬਦ ਨੀਅਤ ਨਾਲ ਆਇਆ ਹੈ, ਮਾੜੀ ਨੀਅਤ ਨਾਲ ਆਇਆ ਹੈ, ਹਰਿਮੰਦਰ ਸਾਹਿਬ ਜੀ ਦੇ ਅਕਸ ਨੂੰ, ਹਰਿਮੰਦਰ ਸਾਹਿਬ ਜੀ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਵਿਉਂਤ ਨੀਤੀ ਦੇ ਨਾਲ ਆਇਆ ਹੈ ਤੇ ਗੁਰੂ ਰਾਮਦਾਸ ਸਾਹਿਬ ਜੀ ਨਿਆਂ ਜ਼ਰੂਰ ਕਰਨਗੇ। ਸੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਅੱਜ ਵੀ ਕਿਸੇ ਦਾ ਦੁੱਖ ਬਰਦਾਸ਼ਤ ਹੀ ਨਹੀਂ ਕਰ ਸਕਦੇ, ਤੇ ਜੇ ਅੱਜ ਵੀ ਕੋਈ ਖੋਟੀ ਨੀਅਤ ਨਾਲ ਆਉਂਦਾ ਤੇ ਫਿਰ ਪਾਤਸ਼ਾਹ ਜੀ ਉਹਦਾ ਰਹਿਣ ਵੀ ਕੱਖ ਨਹੀਂ ਦਿੰਦੇ। ਇਹ ਦੋਵੇਂ ਹੀ ਪਾਤਸ਼ਾਹ ਜੀਆਂ ਦੇ ਘਰ ਸਾਨੂੰ ਇਤਿਹਾਸ ਵਿੱਚੋਂ ਬਚਨ ਪ੍ਰਾਪਤ ਹੁੰਦੇ। ਸੋ ਐਸੇ ਬਿਰਦਾਂ ਦੇ ਮਾਲਕ ਧੰਨ ਗੁਰੂ ਰਾਮਦਾਸ ਮਹਾਰਾਜ ਉਪਦੇਸ਼ ਬਖਸ਼ਿਸ਼।